ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਕਬਜ਼ਾ ਕਰਨ ਵਾਸਤੇ ਆਉਂਦੀਆਂ, ਲੁੱਟਣ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ, ਦਿਲ ਜਿੱਤਣ ਵਾਸਤੇ ਨਹੀਂ। ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ, ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ, ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ, ਦੇਸ਼ ਦਾ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ। ਉਹੀ ਰੋਲ ਸਾਰੀਆਂ ਨੈਸ਼ਨਲ ਪਾਰਟੀ ਦੇ। ਅਕਾਲੀ ਦਲ ਜੋ ਕੱਲੀ ਆਪਣੀ ਪੰਜਾਬ ਦੀ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਨੁਮਾਇੰਦਾ ਜਥੇਬੰਦੀ ਹੈ, ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਤੁਹਾਡੇ ਹਾਂ, ਤੁਹਾਡੇ ਦੁੱਖ ਸੁੱਖ ਦੇ ਸਾਥੀ ਹਾਂ, ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਹਾਂ ਤੇ ਫੈਸਲੇ ਪੰਜਾਬ ਦੇ ਜੋ ਹੱਕ ਦੀ ਕਰਨਾ ਹੈ, ਜਿਹੜੀਆਂ ਦੂਜੀਆਂ ਪਾਰਟੀਆਂ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹੁਕਮਰਾਨ ਕਹਿੰਦੇ ਆ। ਇਸ ਕਰਕੇ ਜੋ ਹਾਲਾਤ ਪੰਜਾਬ ਦੇ ਅੱਜ ਹੈ, ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਰਿਹਾ, ਲੁੱਟ ਖੋਹ ਹੋਈਆਂ, ਡਕੈਤੀਆਂ, ਮੈਨੂੰ ਲੱਗਦਾ ਅੱਧੇ ਲੁਧਿਆਣੇ ਨੇ ਫਰੌਤੀਆਂ ਦਿੱਤੀਆਂ, ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਅ ਕਰੂੰਗਾ, ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਆਉਣ ਤੇ ਇੱਕ ਗੈਂਗਸਟਰ ਨਹੀਂ ਰਹੂਗਾ ਪੰਜਾਬ 'ਚ। ਮੈਂ ਤੁਹਾਨੂੰ ਅੱਜ ਦੱਸਦਾ, ਨਾ ਉਹਨਾਂ ਦੇ ਸਮਰਥਕ ਰਹਿਣਗੇ। ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ। ਨਾਲੇ ਨਸ਼ੇ ਖਤਮ ਕਰਨੇ, ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ ਵਨ ਪ੍ਰਾਇੋਰਟੀ। ਦੇਖੋ, ਪੰਜਾਬ ਬਹੁਤ ਪਿੱਛੇ ਚਲਾ ਗਿਆ। ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰਾਜ। ਤੁਸੀਂ ਸਾਰੇ ਲੁਧਿਆਣੇ ਵਾਲਾ ਮੀਡੀਆ ਇੱਥੇ ਬੈਠਾ ਹੈ, ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ, ਭਾਵੇਂ ਕੋਈ ਓਵਰਬ੍ਰਿਜ ਬਣਿਆ, ਭਾਵੇਂ ਕੋਈ ਸੜਕਾਂ ਬਣੀਆਂ, ਭਾਵੇਂ ਸੀਵਰੇਜ ਪਿਆ, ਭਾਵੇਂ ਬਿਊਟੀਫਿਕੇਸ਼ਨ ਹੋਈ ਹੈ, ਇੱਕ ਇੱਕ ਚੀਜ਼ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਹੈ। ਇੱਕ ਵੀ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਰਾਜ ਰਿਹਾ, ਅੱਠ ਤਿੰਨ ਸਾਲ ਆ ਠੱਗਾਂ ਦਾ ਰਾਜ ਹੈ, ਝਾੜੂ ਵਾਲਿਆਂ ਦਾ। ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇੱਟ ਲਾਈ ਹੋਏ? ਲਾਉਣੇ ਕੀ ਸੀ, ਬਰਬਾਦ ਕਰਤਾ ਪੰਜਾਬ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ, ਜੇ ਆਪਾਂ ਨਾ ਇਕੱਠੇ ਹੋਏ, ਨਾ ਆਪਣੀ ਪਾਰਟੀ ਨੂੰ ਤਗੜਾ ਕੀਤਾ, ਆਪਣੀ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਆਪਾਂ ਕੀ ਦੇਵਾਂਗੇ? ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ, ਠੱਗੀ ਮਾਰ ਲੈਂਦੇ ਐ ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ। ਸੋ ਮੈਂ ਅੱਜ ਫਿਰ ਤੋਂ ਗਰਚਾ ਪਰਿਵਾਰ ਨੂੰ ਤੇ ਉਹਨਾਂ ਸਾਰੀ ਸਮੁੱਚੀ ਟੀਮ ਦਾ ਪਾਰਟੀ ਜੀ ਆਇਆਂ ਕਹਿਣਾ। ਆਹ ਸਾਰੇ ਅਖਬਾਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਹੋ, ਰੋਜ਼ ਬਣਾ ਲੈਂਦੇ ਹੋ। ਹਾਂਜੀ ਮੁੱਲਾਂਪੁਰੀ ਸਾਹਿਬ, ਮੈਨੂੰ ਲੱਗਦਾ ਮੁੱਲਾਂਪੁਰੀ ਸਾਹਿਬ ਐਡਰੈਸ ਕਰਨਗੇ ਸਾਰਿਆਂ ਨੂੰ ਕਿ ਅੱਜ ਦੀ ਤਾਜ਼ਾ ਖਬਰ ਕਿਹੜੀ ਹੈ।
ਹੈ
ਸੁਖਬੀਰ ਜੀ, ਜਿਹੜਾ ਦਲ ਬਦਲ ਰਹੇ ਨੇ, ਜਿਵੇਂ ਬੀਜੇਪੀ 'ਚ ਜਾ ਰਹੇ ਲੋਕ, ਲੀਡਰ ਵੱਡੇ ਵੱਡੇ, ਉਹਨਾਂ ਨੂੰ ਟਿਕਟਾਂ ਮਿਲ ਰਹੀਆਂ, ਕੀ ਕਹਿਣਾ
ਹੈ
ਰਵਨੀਤ ਬਿੱਟੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਚਾਹੁੰਦੇ ਹੋ?
ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜੇ ਅਜੇ ਬੰਦੇ ਲਈ ਜਾਂਦੇ ਹੈਂ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ ਹੁਣ ਬੀਜੇਪੀ ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ, ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਸਰ, ਸ਼੍ਰੋਮਣੀ ਅਕਾਲੀ ਦਲ ਕਦ ਤੱਕ ਆਪਣੀਆਂ ਜਿਹੜੀਆਂ ਅਹ, ਸੀਟਾਂ ਡਿਕਲੇਅਰ ਕਰ ਦੂ ਲੋਕ ਸਭਾ ਦੀਆਂ?
ਸਰ ਕਈ
ਬਹੁਤ ਜਲਦੀ, ਬਹੁਤ ਜਲਦੀ।
ਸੁਖਬੀਰ ਜੀ, ਯੂਥ ਨੂੰ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ, ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰ ਦਿੱਤੀਆਂ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਸਰ।
ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾੜੂ ਵਾਲੀ ਪਾਰਟੀ ਆ, ਸਾਰਾ ਹੀ ਇਸ਼ਾਰੇ ਤੇ। ਹੁਣ ਉਹ ਡਰਦਾ ਹੈ, ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ। ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਹੈ ਉਹੀ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ, ਹਾਂਜੀ ਕਰ ਦਿੰਦਾ ਹੈ। ਬਾਰਡਰ ਤੇ ਰੋਕ ਲੋ, ਰੋਕ ਲੈਣਾ ਹੈ। ਇੱਥੇ ਜੋ ਇੱਥੇ ਜੋ ਕੁਝ ਕਰਾਉਣਾ ਕਰਾਈ ਜਾਂਦੇ ਆ। ਭਗਵੰਤ ਮਾਨ ਤਾਂ ਡਰਿਆ ਬੈਠਾ, ਉਹਦਾ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਹੁਣ ਆ ਵੀ ਆਹ ਤਾਂ ਹੁਣ ਹੁਣ ਆਹ ਤਾਂ ਹੁਣ ਕਠਪੁਤਲੀ ਬਣ ਕੇ ਰਹਿ ਗਿਆ, ਬੀ ਟੀਮ ਬਣ ਗਈ।
ਸੁਖਬੀਰ
ਸਰ, ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦਿੱਲੀ ਵਿੱਚ ਦਿੱਲੀ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਆ, ਇੱਥੇ ਡਬਲ ਸਟੈਂਡਰਡ ਆ। ਅੱਜ ਗਵਰਨਰ ਨੂੰ ਮੰਗ ਮੰਗ ਪੱਤਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ, ਉਹ ਕਹਿੰਦੇ ਉੱਥੇ ਧਰਨਾ ਲਾ ਰਹੇ ਨੇ, ਉੱਥੇ ਉਹਦੀ।
ਮੈਂ ਉਹੀ ਕਹਿ ਰਿਹਾ, ਦੋ ਚੋਰ ਇਕੱਠੇ ਹੋਏ। ਸ਼ਰਾਬ ਘੁਟਾਲਾ ਜੋ ਪੰਜਾਬ 'ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਘੁਟਾਲਾ ਹੈ, ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ ਉਹੀ ਆਰਕੀਟੈਕਟ ਇਹਦਾ ਪੰਜਾਬ ਵਾਲਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਗਵਰਨਰ ਦੇ ਕੋਲ ਗਏ ਕਿਸ ਵਾਸਤੇ ਹੋ? ਉੱਥੇ ਜਾ ਕੇ ਕੇਜਰੀਵਾਲ ਨੂੰ ਕਰ ਨੂੰ ਬਚਾਉਣ ਦੀ ਗੱਲ ਕਰਦੇ ਹੋ। ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਘੁਟਾਲਾ ਹੈ, ਉਹ ਸੇਮ ਉਹ ਤੋਂ ਵੱਡਾ ਘੁਟਾਲਾ ਇੱਥੇ ਹੈ। ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ, ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ, ਉਹੀ ਪਾਲਿਸੀ ਉੱਥੇ ਹੈ, ਵਰਡ ਟੂ ਵਰਡ ਵਾਲੀ ਪਾਲਿਸੀ ਇੱਥੇ ਹੈ। ਆ ਡਰਾਮੇ ਹੈ ਸਾਰੇ ਇਕੱਠੇ ਹੈ। ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਬਚਾ ਲਈਏ, ਆਪਣੀ ਖੇਤਰੀ ਪਾਰਟੀ ਤਗੜਾ ਕਰ ਲਈਏ।
Subscribe to One India channel and never miss an update.